ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਗੁਰਤੇਜ, ਮੁੱਦੇ ਦੀ ਗੱਲ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਇਹ ਸਾਨੂੰ ਸਭ ਨੂੰ ਪਤਾ। ਪੰਜਾਬ ਦੇ ਵਿਕਾਸ ਕਾਰਜਾਂ ਦੇ ਉੱਪਰ, ਲੋਕ ਭਲਾਈ ਦੇ ਕਾਰਜਾਂ ਦੇ ਉੱਪਰ ਜਿੰਨੀ ਲੰਮੀ ਬ੍ਰੇਕ ਲੱਗ ਗਈ ਹੈ, ਉਹ ਬੜਾ ਚਿੰਤਾ ਦਾ ਵਿਸ਼ਾ। ਆਏ ਦਿਨ ਇੱਥੇ ਮੁਲਾਜ਼ਮਾਂ ਨੂੰ ਆਪਣੇ ਹੱਕਾਂ ਦੇ ਲਈ ਆਵਾਜ਼ ਚੱਕਣੀ ਪੈ ਰਹੀ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਡੁੱਬਣ ਦੀ ਕਗਾਰ ਤੇ ਆ ਗਈ। ਜਿਸ ਨੂੰ ਲੋੜੀਂਦਾ ਬਜਟ ਚਾਹੀਦਾ, ਉਹ ਸਰਕਾਰ ਉਸ ਨੂੰ ਸਿਰਫ ਕਾਗਜ਼ਾਂ ਤੇ ਆਪਦੇ ਬਿਆਨਾਂ 'ਚ ਦੇ ਰਹੀ ਹੈ। ਧਰਾਤਲ ਤੇ ਪੰਜਾਬੀ ਯੂਨੀਵਰਸਿਟੀ ਨੂੰ ਕੁਝ ਨਹੀਂ ਮਿਲ ਰਿਹਾ, ਧਰਾਤਲ ਤੇ ਪੰਜਾਬ ਨੂੰ ਕੁਝ ਨਹੀਂ ਮਿਲ ਰਿਹਾ। ਮਿਲ ਰਿਹਾ ਤਾਂ ਇੱਕ ਖਾਸ ਵਿਅਕਤੀਆਂ ਨੂੰ, ਖਾਸ ਇੱਕ ਪਾਰਟੀ ਦੇ ਨੁਮਾਇੰਦਿਆਂ ਨੂੰ, ਜਿਹੜੇ ਪੰਜਾਬ ਤੇ ਇਸ ਸਮੇਂ ਸੱਤਾ ਧਿਰ ਦੇ ਵਿੱਚ ਕਾਬਿਜ਼ ਨੇ। ਮੁੱਖ ਮੰਤਰੀ ਮਾਨ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਆਏ ਸੀ ਤਾਂ ਅਕਸਰ ਹਮਲਾਵਰ ਰੁਖ ਦੇ ਵਿੱਚ ਰਹਿੰਦੇ ਸੀ। ਉਹ ਵੱਡੇ ਵੱਡੇ ਹਮਲੇ ਕਰਦੇ ਸੀ ਕਿ ਜਿਹੜੇ ਸਾਡੇ ਨੇਤਾ ਲੋਕ ਨੇ, ਇਹ ਹਵਾਈ ਜਹਾਜ਼ਾਂ ਤੇ ਝੂਟੇ ਲੈਂਦੇ ਨੇ, ਆਮ ਜਨਤਾ ਡੁੱਬਦੀ ਫਿਰਦੀ ਹੈ। ਚਿੜੀ ਦੇ ਪੁੰਜ ਜਿੰਨਾ ਪੰਜਾਬ ਹੈ, ਕਿਸੇ ਵੀ ਕੋਨੇ ਜਾਣਾ ਹੋਵੇ 3 ਤੋਂ 4 ਘੰਟੇ ਦੇ ਵਿੱਚ ਵਿੱਚ ਤੁਸੀਂ ਪਹੁੰਚ ਸਕਦੇ ਹੋ। ਪਰ ਹੁਣ ਜਦੋਂ ਸੱਤਾ ਦੇ ਵਿੱਚ ਆਏ ਨੇ ਖੁਦ ਉਹ, ਤਾਂ ਇੱਕ ਤਸਵੀਰ ਬਦਲ ਚੁੱਕੀ ਹੈ। ਜਿਸ ਤਰ੍ਹਾਂ ਬੀਤੇ ਦਿਨੀ ਪੰਜ ਰਾਜਾਂ ਦੇ ਇਲੈਕਸ਼ਨ ਹੋਏ, ਉੱਥੇ aam admi party ਨੇ ਜਿਸ ਤਰ੍ਹਾਂ ਪੰਜਾਬ ਦਾ ਪੈਸਾ ਇਲੈਕਸ਼ਨ ਕੰਪੇਨਸ ਦੇ ਵਿੱਚ ਖਰਚ ਕੀਤਾ, ਨੇਤਾਵਾਂ ਦੇ ਆਉਣ ਦਾ, ਜਾਣ ਦਾ, ਰੁਕਣ ਦਾ, ਹਵਾਈ ਜਹਾਜ਼ਾਂ ਦਾ ਬਿੱਲ, ਹੈਲੀਕਾਪਟਰਾਂ ਦਾ ਬਿੱਲ ਸਾਰਾ ਪੰਜਾਬ ਸਰਕਾਰ ਨੇ ਭਰਿਆ। ਇਹਦਾ ਜਵਾਬ ਨਾ ਤਾਂ ਸਰਕਾਰ ਦੇ ਰਹੀ ਹੈ ਤੇ ਨਾ ਇਹ aam admi party. ਬੀਤੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਵਿੱਚ aam admi party ਨੇ ਇੱਕ ਬੜੀ ਵੱਡੀ ਆਪਣੀ ਰਾਜਨੀਤਿਕ ਰੈਲੀ ਕੱਢੀ, ਜਿਹਦੇ ਚ ਦਿੱਲੀ ਦੇ ਮੁੱਖ ਮੰਤਰੀ arvind kejriwal ਵੀ ਸ਼ਾਮਿਲ ਹੋਏ। ਇਹਨਾਂ ਏਰੀਆ ਦੇ ਵਿੱਚ ਜਾਣ ਦੇ ਲਈ ਪੈਪਸੂ ਰੋਡਵੇਜ਼, ਪੈਪਸੂ ਟਰਾਂਸਪੋਰਟ ਦੀਆਂ ਜਿੰਨੀਆਂ ਸਰਕਾਰੀ ਬੱਸਾਂ ਸੀ, ਉਹ ਸਭ ਝੋਂਕ ਦਿੱਤੀਆਂ ਗਈਆਂ ਤੇ ਆਮ ਜਨਤਾ ਜਿਹੜੀ ਹੈ ਉਹ ਇੱਕ ਤੋਂ ਦੂਜੇ ਸ਼ਹਿਰ ਜਾਣ ਦੇ ਲਈ ਬੇਹਾਲ ਹੁੰਦੀ ਰਹੀ, ਸਾਰਾ ਦਿਨ ਖੱਜਲ ਖੁਆਰ ਹੁੰਦੀ ਰਹੀ। ਹੁਣ ਇੱਕ ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ ਖੁਲਾਸਾ ਕੀਤਾ ਬੜਾ ਵੱਡਾ, ਜਿਹੜਾ ਚੌਂਕਾ ਦੇਣ ਵਾਲਾ ਹੈ। ਇੰਨਾ ਪੈਸਾ ਜਿਹੜਾ ਖਰਚ ਕੀਤਾ ਗਿਆ ਉਸ ਰੈਲੀ ਦੇ ਉੱਪਰ, arvind kejriwal ਜਦੋਂ ਆਏ ਨੇ ਔਰ ਜਿਹੜਾ ਹੈਲੀਕਾਪਟਰ ਉੱਥੇ ਜਹਾਜ਼ ਇਸਤੇਮਾਲ ਕੀਤਾ ਗਿਆ, ਜਿਸ ਦਾ 10 ਲੱਖ ਰੁਪਏ ਪ੍ਰਤੀ ਘੰਟੇ ਦਾ ਕਿਰਾਇਆ ਹੈ।
ਉਹ ਸਾਰਾ ਕੁੱਲ ਮਿਲਾ ਕੇ ਜਿਹੜਾ ਉਹਨੇ ਖਰਚਾ ਕੀਤਾ ਹੈ, ਉਹ 400 ਕਰੋੜ ਰੁਪਈਆ। ਜੇ ਇਹੀ ਪੈਸਾ ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਮਿਲਿਆ ਹੁੰਦਾ ਤਾਂ ਅੱਜ ਉਹ ਯੂਨੀਵਰਸਿਟੀ ਦੇ ਹਾਲਾਤ ਫਿਰ ਪੁਨਰਜੀਵਿਤ ਹੋ ਉੱਠਣੀ ਸੀ। ਉਹ 400 ਕਰੋੜ ਰੁਪਏ ਦਾ ਖਰਚਾ arvind kejriwal ਦੇ ਆਉਣ ਦਾ, ਜਾਣ ਦਾ, ਉਹਦੇ ਸਾਰੇ ਜਿਹੜਾ ਉਹਦਾ ਸਟਾਫ ਹੈ, ਲਾਮ ਲਸ਼ਕਰ ਹੈ, ਉਹ ਸਭ ਤੇ ਖਰਚਾ 400 ਕਰੋੜ ਰੁਪਏ ਕੀਤਾ ਗਿਆ। ਤੇ ਇਹ ਹੀ ਨਹੀਂ, ਇਹ ਜਿਹੜਾ ਖਰਚਾ ਇਹ arvind kejriwal ਜੀ ਨੇ ਦਿੱਲੀ ਸਰਕਾਰ ਦੇ ਖਾਤੇ ਚੋਂ ਨਹੀਂ, ਜਾਂ ਦਿੱਲੀ ਦੇ ਲੋਕਾਂ ਦੇ ਪੈਸੇ ਚੋਂ ਨਹੀਂ, ਬਲਕਿ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਸਰਕਾਰ ਨੇ ਉਹ 400 ਕਰੋੜ ਰੁਪਇਆ ਭਰਿਆ ਹੈ। ਜਿਹੜਾ ਉਹਨਾਂ ਨੂੰ ਲਿਆਉਣ ਤੇ, ਲਿਜਾਣ ਤੇ, ਛੱਡਣ ਤੇ, ਫਿਰ ਵਾਪਸ ਪੰਜਾਬ ਆਉਣ ਦਾ ਖਰਚਾ, ਉਹ ਸਾਰਾ ਬਿੱਲ ਪੰਜਾਬ ਦੇ ਲੋਕਾਂ ਤੇ ਭਰਿਆ। ਗੱਲ ਇੱਥੇ ਖਤਮ ਨਹੀਂ ਹੁੰਦੀ। ਅਗਲੇ ਜਿਹੜੇ ਤੱਥ ਨੇ ਚੌਂਕਾਨ ਦੇਣ ਵਾਲੇ ਉਸ ਆਰਟੀਆਈ ਐਕਟਿਵਿਸਟ ਦੀ ਰਿਪੋਰਟ ਦੇ ਵਿੱਚ, ਉਹ ਇਹ ਹੈ ਕਿ ਉਹਦੇ ਚ ਰੈਲੀ ਦੇ ਜਿੰਨਾ ਵੀ ਟੈਂਟ ਲੱਗਿਆ, ਜਿੰਨਾ ਵੀ ਉੱਥੇ ਲੋਕਾਂ ਦੇ ਲਈ ਕੁਝ ਪ੍ਰਬੰਧ ਕੀਤਾ ਗਿਆ, ਤਿਲ ਫੁੱਲ ਜੋ ਵੀ ਉਹਨਾਂ ਨੂੰ ਖਾਣ ਪੀਣ ਦੇ ਲਈ ਦਿੱਤਾ ਗਿਆ, ਪਾਣੀ ਦਾ ਪ੍ਰਬੰਧ ਹੈ, ਚਾਹੇ ਭੋਜਨ ਦਾ ਪ੍ਰਬੰਧ ਹੈ, ਚਾਹੇ ਕੈਟਰਿੰਗ ਹੈ, ਉਹ ਸਭ ਦਿੱਲੀ ਦੀ ਇੱਕ ਪ੍ਰਾਈਵੇਟ ਫਰਮ ਨੂੰ ਦਿੱਤਾ ਗਿਆ। ਇਹ 'ਚ 50-50 ਕਰੋੜ ਰੁਪਏ ਇੱਕ ਰੈਲੀ ਦਾ ਜਿਹੜਾ ਸਾਰਾ ਟੋਟਲ ਪ੍ਰਬੰਧ 50 ਕਰੋੜ ਦੇ ਰੁਪਏ ਖਰਚਾ ਬਣਾ ਕੇ ਉਹ ਇੱਕ ਫਰਮ ਨੂੰ ਦਿੱਤਾ ਗਿਆ। 50 ਕਰੋੜ ਇੱਕ ਰੈਲੀ ਦੇ ਵਿੱਚ ਉਹਨਾਂ ਨੂੰ ਪੈ ਰਿਹਾ। ਤਾਂ ਹੁਣ ਤੁਸੀਂ ਇਹ ਦੇਖ ਲਓ ਕਿ ਇਹ ਸਾਰਾ ਬਿੱਲ ਹੁਣ ਤੱਕ ਜਿਹੜੀਆਂ ਰੈਲੀਆਂ ਪੰਜਾਬ ਸਰਕਾਰ ਕਰਦੀ ਆ ਰਹੀ ਹੈ, ਉਹਨਾਂ ਦਾ ਕੁੱਲ ਮਿਲਾ ਕੇ ਖਰਚਾ ਕਿੰਨਾ ਬੈਠਦਾ ਹੋਵੇਗਾ। ਨਵੰਬਰ ਦੇ ਵਿੱਚ ਹੀ ਹਾਲੇ ਪੰਜਾਬ ਸਰਕਾਰ ਨੇ RBI ਤੋਂ ਲਗਭਗ 1400 ਕਰੋੜ ਦਾ ਕਰਜ਼ਾ ਹੋਰ ਨਵਾਂ ਲਿਆ ਸੀ। ਕੀ ਇਹ ਖਰਚਾ ਉਹਨਾਂ ਨੇ ਆਪਣੀ ਪਾਰਟੀ ਦੀਆਂ ਰੈਲੀਆਂ ਕਰਨ ਵਾਸਤੇ ਲਿਆ ਸੀ ਜਾਂ ਦੂਜੇ ਸੂਬਿਆਂ ਦੇ ਜਿਹੜੇ ਹੈਗੇ ਨੇ ਵਰਕਰ ਨੇ, ਜਿਹੜੇ ਟੈਂਟ ਵਾਲੇ ਨੇ ਜਾਂ ਹੋਰ ਕੈਟਰਿੰਗ ਵਾਲੇ, ਉਹਨਾਂ ਨੂੰ ਦੇਣ ਵਾਸਤੇ ਲਿਆ ਸੀ? ਇਸ ਗੱਲ ਤੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਔਰ ਇਹ ਵਾਕਈ ਪੰਜਾਬ ਦੇ ਆਰਥਿਕ ਭਵਿੱਖ ਤੇ ਬੜਾ ਵੱਡਾ ਸਵਾਲ ਕੱਢਦੇ ਨੇ। ਵਾਰੀ-ਵਾਰੀ ਜ਼ਿਕਰ ਆਉਂਦਾ ਨਾ ਕਿ ਸਾਡੀ ਪੈਪਸੂ ਰੋਡਵੇਜ਼ ਘਾਟੇ ਚੱਲ ਰਹੀ ਹੈ, ਪੰਜਾਬ ਰੋਡਵੇਜ਼ ਘਾਟੇ ਚੱਲ ਰਹੀ ਹੈ ਜਾਂ ਬਿਜਲੀ ਮਹਿਕਮਾ ਘਾਟੇ ਦੇ ਵਿੱਚ ਚੱਲ ਰਿਹਾ ਹੈ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ VC ਉਹ ਖੁਦ ਆ ਕੇ ਸਾਰੇ ਵਿਦਿਆਰਥੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰ ਚੁੱਕੇ ਨੇ ਕਿ ਸਾਡੀ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹਨੂੰ ਬਚਾ ਲਓ, ਅੱਗੇ ਆ ਕੇ ਬਚਾਓ। ਔਰ ਇਹੀ ਜੇ 400 ਕਰੋੜ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਮਿਲਿਆ ਹੁੰਦਾ ਤਾਂ ਕਿਤੇ ਮੁੜ ਮੁੜ ਜੀਵਿਤ ਹੋ ਸਕਦੀ ਸੀ, ਕਿੰਨੇ ਵਿਦਿਆਰਥੀਆਂ ਨੂੰ ਇੱਕ ਆਪਦਾ ਉਜਵਲ ਭਵਿੱਖ ਮਿਲ ਸਕਦਾ ਸੀ, ਉਹਨਾਂ ਨੂੰ ਐਜੂਕੇਸ਼ਨ ਦੇ ਜਿਹੜੇ ਰਾਹ ਉਹਨਾਂ ਦੇ ਪੱਧਰੇ ਹੋ ਸਕਦੇ ਸੀ। ਪਰ ਨਹੀਂ, ਇਹ ਅਸੀਂ ਹਵਾਈ ਜਹਾਜ਼ਾਂ ਦੇ ਝੂਟੇ, ਦੂਜੇ ਰਾਜਾਂ ਦੇ ਮੁੱਖ ਮੰਤਰੀਆਂ ਦੇ ਖਰਚੇ, ਇਹ ਅਸੀਂ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੇ ਪੈਸੇ ਤੋਂ ਪੰਜਾਬ ਸਰਕਾਰ ਦੇ ਬਿੱਲਾਂ ਰਾਹੀਂ ਪੇ ਕਰ ਰਹੀ ਹੈ। ਸੋ ਇਹ ਜਿਹੜੀ ਮਾਹੌਲ ਪੈਦਾ ਨਾ, ਇਹ ਆਰਥਿਕ ਮਾਹੌਲ, ਇਹ ਕਿਤੇ ਨਾ ਕਿਤੇ ਪੰਜਾਬ ਨੂੰ ਡੋਬ ਦੇਗੀ। ਸੋ ਬੇਨਤੀ ਇਹੀ ਹੈ ਕਿ ਮਾਨ ਸਰਕਾਰ ਇਹਨਾਂ ਚੀਜ਼ਾਂ ਬਾਰੇ ਸੋਚੇ, ਪਹਿਲਾਂ ਪੰਜਾਬ ਨੂੰ ਤਾਂ ਬਚਾ ਲਓ।
ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਐਜੂਕੇਸ਼ਨ ਇੰਸਟੀਚਿਊਟਸ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ, ਪੰਜਾਬ ਦੇ ਵਿਦਿਆਰਥੀਆਂ ਨੂੰ? ਵਾਕਈ ਬੜੇ ਵੱਡੇ ਸਵਾਲੀਆ ਚਿੰਨ੍ਹ ਸਾਡੇ ਉੱਪਰ ਖੜੇ ਕਰ ਰਹੇ ਨੇ। ਇਹ 400 ਕਰੋੜ ਕਿਹੜੇ ਖਾਤੇ 'ਚ ਨੇ? ਕਿਸ ਦਾ ਲਾਭ ਹੋਇਆ? ਕਿ ਪੰਜਾਬ ਨੂੰ ਇਸ ਦਾ ਲਾਭ ਹੋਇਆ? ਕੁਝ ਨਹੀਂ ਹੋਇਆ। ਉਲਟਾ ਮਾਨ ਸਾਹਿਬ ਬਿਆਨ ਦੇ ਰਹੇ ਸੀ ਰੈਲੀ ਦੇ ਵਿੱਚ ਕਿ ਤੁਸੀਂ ਐਤਵਾਰ ਦਾ ਦਿਨ ਸਾਨੂੰ ਦੇ ਦਿਓ। ਮਤਲਬ ਕਿ ਹਰ ਐਤਵਾਰ ਨੂੰ ਪੰਜਾਬ ਦੇ ਵਿੱਚ ਰੈਲੀਆਂ ਹੋਇਆ ਕਰਨਗੀਆਂ। ਜੇ ਇੱਕ ਰੈਲੀ ਦਾ ਜਿਹੜਾ ਹੈ 450 ਤੋਂ 500 ਕਰੋੜ ਰੁਪਏ ਖਰਚ ਆ ਰਿਹਾ, 500 ਕਰੋੜ ਮੋਟਾ ਮੋਟਾ ਲਗਾ ਲਈਏ, ਤਾਂ ਮਹੀਨੇ ਜੇ ਅਸੀਂ 4 ਐਤਵਾਰ ਵੀ ਲਾ ਕੇ ਚੱਲੀਏ ਤਾਂ ਲਾ ਲਓ 300 ਕਰੋੜ ਉੱਡੇਗਾ ਪੰਜਾਬ ਦਾ, ਔਰ ਫਾਇਦਾ ਕੀ ਨਿਕਲੇਗਾ? ਕੁਝ ਹੋਵੇਗਾ ਨਹੀਂ। ਸੋ ਉਮੀਦ ਕਰਦੇ ਕਿ ਮਾਨ ਸਰਕਾਰ ਇਹ ਪੰਜਾਬ ਦੀ ਫਜ਼ੂਲ ਖਰਚੀ ਬੰਦ ਕਰੇ ਤੇ ਪੰਜਾਬ ਦੇ ਉੱਪਰ ਧਿਆਨ ਦੇਵੇ, ਤਾਂ ਜੋ ਪੰਜਾਬ ਸਾਡਾ ਫਿਰ ਤੋਂ ਹੱਸਦਾ ਵਸਦਾ ਪੰਜਾਬ ਬਣੇ, ਜਿਸ ਦੇ ਸੁਪਨੇ ਦਿਖਾ ਕੇ ਤੁਸੀਂ ਸੱਤਾ ਦੇ ਵਿੱਚ ਆਏ ਸੀ। ਨਮਸਕਾਰ, ਸਤਿ ਸ੍ਰੀ ਅਕਾਲ।